ਅਮਰੀਕਾ ਦੀ ਇੱਕ ਯੂਨੀਵਰਸਿਟੀ ਚ ਇੰਟਰਫੇਥ ਤੇ ਇੰਟਰਫੇਥ ਅੰਡਰਸਟੈਂਡਿੰਗ ਤੇ ਮੇਰਾ ਲੈਕਚਰ ਸੀ ਜਿਹੜਾ ਆਡੀਟੋਰੀਅਮ ਸੀ ਉਹਦੇ ਵਿੱਚ ਸਾਹਮਣੇ ਜੀਸਸ ਕ੍ਰਾਈਸਟ ਦੀ ਜਿਹੜੀ ਪ੍ਰਤਿਮਾ ਉਹ ਲਟਕ ਰਹੀ ਸੀ ਸਲੀਵ ਤੇ ਟੰਗੀ ਹੋਈ ਤੇ ਉਹਨੂੰ ਡਿਜ਼ਾਈਨ ਇਸ ਤਰ੍ਹਾਂ ਕੀਤਾ ਗਿਆ ਸੀ ਕਿ ਜਦੋਂ ਬਟਨ ਦਬਦੇ ਸੀ ਤੇ ਜੀਸਸ ਕ੍ਰਾਈਸਟ ਦੇ ਪੈਰਾਂ ਵਿੱਚੋਂ ਤੇ ਹੱਥਾਂ ਵਿੱਚੋਂ ਜਿੱਥੇ ਮੇਖਾਂ ਗੱਡੀਆਂ ਸੀ ਤੋਂ ਖੂਨ ਸਿਮਦਾ ਨਜ਼ਰ ਆਉਂਦਾ ਸੀ ਜਦੋਂ ਮੈਂ ਬੋਲਣ ਲਈ ਉੱਠਿਆ ਤੇ ਮੇਰੀ ਨਜ਼ਰ ਉੱਥੇ ਪਈ ਤਾਂ ਕੁਦਰਤੀ ਕੁਕ ਆਡੀਅנס ਜਿਹੜੀ ਸੀ ਉਹ ਸਾਰੀ ਕ੍ਰਿਸਚੀਅਨ ਸੀ ਕੋਈ ਇੱਕ ਅੱਦਾ ਬੰਦਾ ਕਿਸੇ ਹੋਰ ਧਰਮ ਦਾ ਨਹੀਂ ਤੇ ਮੈਂ ਆਪਣੀ عقیدਤ ਪੇਟ ਕੀਤੀ ਪਹਿਲਾਂ ਜੀਸਸ ਕ੍ਰਾਈਸਟ ਨੂੰ ਉਹਦੀ ਕ੍ਰੁਸੀਫਿਕੇਸ਼ਨ ਦੀ ਗੱਲ ਕੀਤੀ ਉਸ ਤੋਂ ਬਾਅਦ ਮੈਂ ਕਿਹਾ ਵੀ ਆਓ ਹੁਣ ਤੁਹਾਨੂੰ ਮੈਂ ਇੱਕ ਹੋਰ ਪੰਜ਼ਰ ਦਿਖਾਉਣਾ ਇਸ ਕਿਸਮ ਦਾ ਫਿਰ ਮੈਂ ਉਹਨਾਂ ਨੂੰ ਸਰਹੰਦ ਲੈ ਆਇਆ ਕਿਉਂਕਿ ਪਹਿਲਾਂ ਉਹਨਾਂ ਨੂੰ ਦੱਸਿਆ ਕਿ ਮੈਂ ਸਰਹੰਦ ਤੋਂ ਆਇਆ ਤੇ ਸਰਹੰਦ ਦਾ ਇਤਿਹਾਸ ਕੀ ਹੈ ਫਿਰ ਮੈਂ ਜਿਵੇਂ ਤੁਹਾਨੂੰ ਹੁਣ ਨਰੇਟ ਕੀਤਾ ਇਹ ਸਾਰਾ ਇਤਿਹਾਸ ਉਹਨਾਂ ਨੂੰ ਸੁਣਾਇਆ ਪਹਿਲੀ ਿਕਤਾਰ ਚੋਂ ਤੋਂ ਦੀ ਡੀਨ ਸਟੂਡੈਂਟਸ ਫੋਰਨ ਸਟੂਡੈਂਟਸ ਦੀ ਵੈਡੀ ਉਹ ਬੈਠੀ ਸੀ ਇਤਫਾਕ ਨੂੰ ਆਪਣੇ ਬੱਚਿਆਂ ਨੂੰ ਨਾਲ ਉਸ ਨੇ ਹੀ ਮੇਰੇ ਲੈਕਚਰ ਦਾ ਇੰਤਜ਼ਾਮ ਕੀਤਾ ਸੀ ਉਹ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਈ ਸੀ ਤੇ ਉਹ ਬੱਚੇ ਜਿਹੜੇ ਸੀ 10 ਸਾਲ ਤੋਂ ਘੱਟ ਉਮਰ ਦੇ ਸੀ ਤੇ ਉਹ ਇੱਕ ਸੱਜੇ ਬੈਠਾ ਤੇ ਇੱਕ ਖੱਬੇ ਬੈਠਾ ਜਿਵੇਂ ਜਿਵੇਂ ਮੈਂ ਬੋਲਦਾ ਜਾ ਰਿਹਾ ਸੀ ਤੇ ਧੀਵੇਂ ਧੀਵੇਂ ਉਹ ਭਾਵੁਕਤਾ ਵਿੱਚ ਗਵਾਚ ਰਹੀ ਸੀ ਕਈ ਵਾਰੀ ਉਹਨੇ ਰਮਾਲ ਕੱਟ ਕੇ ਆਪਣੀ ਅੱਖਾਂ ਪੂੰਝੀਆਂ ਫਿਰ ਉਹ ਆਪਣੇ ਪੁੱਤਰਾਂ ਨੂੰ ਬਾਰ-ਬਾਰ ਆਪਣੀ ਹਿੱਕ ਨਾਲ ਲਾ ਰਹੀ ਸੀ ਮੇਰੀ ਇਨਸਪੀਰੇਸ਼ਨ ਦਾ ਸੋਮਾ ਬਣ ਕੇ ਮੈਂ ਸਾਰੀ ਤਕਰੀਰ ਵਿੱਚ ਵੈਂਡੀਵਲ ਦੇਖਦਾ ਰਿਹਾ ਮੈਂ ਮਹਿਸੂਸ ਕਰ ਰਿਹਾ ਸੀ ਕਿ ਵੈਂਡੀ ਮਾਤਾ ਗੁਜਰੀ ਦੀ ਪੀੜਾ ਨੂੰ ਜਿਉ ਰਹੀ ਹੈ ਉਹ ਮੰਜ਼ਰ ਜਿਉ ਰਹੀ ਹੈ ਜੋ ਮਾਤਾ ਗੁਜਰੀ ਜੀ ਤੇ ਉਸ ਵੇਲੇ ਗੁਜ਼ਰੀ ਜਦੋਂ ਸਹਿਬ ਸਾਤੇ ਤੋੜ ਉਸ ਤੋਂ ਬਾਅਦ ਗੁਜ਼ਰੀ ਬੜਾ ਮਾਹੌਲ ਭਾਵਕ ਹੋ ਗਿਆ ਹਰ ਬੰਦਾ ਉੱਠੀ ਗੁਰਲਾਰੇ ਅਸੀਂ ਜਦੋਂ ਮੈਂ ਸਮਾਪਤ ਕੀਤਾ ਲੈਕਚਰ ਇਸ ਸਮਾਪਤ ਕਰਕੇ ਮੈਂ ਬੈਠ ਗਿਆ ਮੈਂ ਵੀ ਉਸ ਪੀੜਾ ਚਤਰੂ ਅਤਰੂ ਸੀ ਮੈਂ ਇਹ ਕਹਿਣਾ ਹੀ ਭੁੱਲ ਗਿਆ ਕਿ ਜੇ ਕੋਈ ਸਵਾਲ ਹੈ ਤਾਂ ਕਰੋ ਥੋੜੀ देर ਬਾਅਦ ਮੈਂ ਆਪਣੇ ਆਪ ਨੂੰ ਸੰਭਾਲ ਕੇ ਉੱਠ ਕੇ ਤੇ ਬਿਲਕੁਲ ਖਾਮੋਸ਼ ਬੈਠੇ ਸੀ ਸਭ ਨੇ ਖਾਤਾ ਖਤ ਭਰਿਆ ਸੀ ਆਡੀਟੋਰੀਅਮ ਸਭ ਦੀਆਂ ਅੱਖਾਂ ਗਿੱਲੀਆਂ ਸੀ ਮੈਂ ਉੱਠ ਕੇ ਪਰੇਮਾਨ ਗਿਆ ਕਿ ਇਫ ਯੂ ਹੈਵ ਐਨੀ ਕੁਐਸਚਨ ਫਿਰ 사ਤ ਸੰਗਤ ਉਹਨਾਂ ਨੇ ਹੌਸਲਾ ਕਰਕੇ ਮੈਨੂੰ ਕੁਝ ਸਵਾਲ ਕੀਤੇ ਇਹ ਸਵਾਲ ਉਦੋਂ ਤੋਂ ਲੈ ਕੇ ਮੈਂ ਜਦੋਂ ਵੀ ਮੈਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਜ਼ਿਕਰ ਕਰਨ ਦਾ ਮੌਕਾ ਮਿਲਦਾ ਮੈਂ ਸੰਗਤ ਨਾਲ ਜ਼ਰੂਰ ਸੁਣੇ ਕਰਦਾ ਪਹਿਲਾ ਸਵਾਲ ਮੈਨੂੰ ਵੈਂਡੀ ਨੇ ਕੀਤਾ ਮੈਨੂੰ ਪੁੱਛਤੀ ਹੈ ਕਿ ਏਡੀ ਸਟਰੋਂਗ ਮੋਟੀਵੇਸ਼ਨ ਕੀ ਸੀ ਸਾਹਿਬਜ਼ਾਦਿਆਂ ਨੂੰ ਕਿ ਉਹ ਤਸ ਤੋਂ ਮਸ ਨਹੀਂ ਹੋਏ ਇੰਨੀ ਛੋਟੀ ਉਮਰ ਚ ਇਸ ਕਿਸਮ ਦੀ ਸ਼ਹਾਦਤ ਸ਼ਹਾਦਤ ਦਾ ਏਡਾ ਵੱਡਾ ਸਿੱਧਕ ਤਾਂ ਇਮਤਿਹਾਨ ਕੀ ਮੋਟੀਵੇਸ਼ਨ ਸੀ ਉਹ ਕਿਹਦੀ ਕੰਪਨੀ ਵਿੱਚ ਸਨ ਵਜੀਦ ਖਾਨ ਦੇ ਅੱਗੇ ਪੇਸ਼ ਹੋਣ ਤੋਂ ਪਹਿਲਾਂ ਤੇ ਮੈਂ ਉਹਨਾਂ ਨੂੰ ਦੱਸਿਆ ਕਿ ਉਹ ਮੋਟੀਵੇਸ਼ਨ ਮਾਤਾ ਗੁਜਰੀ ਜੀ ਦੀ ਸੀ ਕਿਰਪਾ ਦਸੋਂ ਪਾਸ਼ਾ ਦੀ ਸੀ ਉਹਨਾਂ ਦੇ ਦਾਦੇ ਦੀ ਸੀ ਬਟ ਮੋਟੀਵੇਸ਼ਨ ਜਿਹੜੀ ਸੀ ਉਹ ਮਾਤਾ ਗੁਜਰੀ ਦੀ ਸੀ 4 ਸਾਲ ਦੀ ਨਿਰੰਤਰ ਪ੍ਰੇਰਣਾ ਜਿਹੜੀ ਸੀ ਉਹ ਮਾਤਾ ਗੁਜਰੀ ਜੀ ਦੀ ਸੀ ਤਾਂ ਉੱਤਥੋੜੀ ਮਰਮਰਿੰਗ ਜੀ ਸ਼ੁਰੂ ਹੋ ਗਈ ਤੇ ਮੈਂ ਉਹਨਾਂ ਨੂੰ ਕਿਹਾ ਵੀ ਕੋਈ ਬੰਦਾ ਉੱਠ ਕੇ ਗੱਲ ਕਰੇ ਕੀ ਕਹਿਣਾ ਚਾਹੁੰਦੇ ਆ ਤੇ ਇੱਕ ਹੋਰ ਪ੍ਰੋਫੈਸਰ ਨੇ ਕਿਹਾ ਕਿ ਇਹ ਤਾਂ ਮਦਰ ਮੈਰੀ ਦਾ ਸਰੂਪ ਸੀ ਮਾਤਾ ਗੁਜਰੀ ਕਨਿਕਾ ਮਦਰ ਮੈਰੀ ਵਾਸ ਵਾਕਿੰਗ ਬਿਹਾਈਂਡ ਜੀਸਸ ਕ੍ਰਾਈਸਟ ਵੈਨ ਜੀਸਸ ਕ੍ਰਾਈਸਟ ਵਾਸ ਬੀਗ ਕ੍ਰੂਸੀਫਾਈਡ ਜਦੋਂ ਉਹ ਕ੍ਰਸਟ ਲੈ ਕੇ ਤੁਰਿਆ ਜਾ ਰਿਹਾ ਸੀ ਤੇ ਜਦੋਂ ਬੇਹੋਸ਼ੀ ਦੇ ਹਾਲਤ ਵਿੱਚ ਡਿੱਗ ਜਾਂਦਾ ਸੀ ਉਹਦੇ ਵਿੱਚ ਕੋਈ ਤਾਕਤ ਨਹੀਂ ਸੀ ਰਹਿੰਦੀ ਫਿਰ ਉਹ ਬੜੀ ਮੁਸ਼ਕਲ ਨਾਲ ਮੁੜ ਕੇ ਆਪਣੀ ਮਾਂ ਵੱਲ ਤੱਕਦਾ ਸੀ ਮਦਰ ਮੈਰੀ who was walking behind ਜਦੋਂ ਮੇਰੀ ਨਾਲ ਉਹਦੀਆਂ ਨਜ਼ਰਾਂ ਮਿਲਦੀਆਂ ਸੀ ਤਾਂ ਫਿਰ ਉਹਨੂੰ ਤਾਕਤ ਮਿਲਦੀ ਸੀ ਫਿਰ ਉਹ ਦੁਬਾਰਾ ਸਲੀਬ ਚੱਕ ਕੇ ਟੁੱਟ ਪੈਂਦਾ ਸੀ ਤੇ ਆਖਰੀ ਵੇਲੇ ਜਦੋਂ ਉਹਨੂੰ ਸਲੀਬ ਤੇ ਟੰਗਿਆ ਤੇ ਜਿਹੜੇ ਬੰਦੇ ਇਹ ਕਰ ਰਹੇ ਸਨ ਐਗਜ਼ੀਕਿਊਸ਼ਨ ਉਹਨਾਂ ਨੇ ਆਖਰੀ ਟਾਈਮ ਮਦਰ ਮੇਰੀ ਨੂੰ ਬੁਲਾ ਕੇ ਕਿਹਾ ਕਿ ਲਾਸਟ ਚਾਂਸ ਹੈ ਕਮੈਂਟ ਸੀ whether he is son of god or he is your son ਹੁਣ ਵੀ ਦੇਖ ਲਾ ਕੇ ਰੱਬ ਦਾ ਪੁੱਤਰ ਹੈ ਜਾਂ ਤੇਰਾ ਪੁੱਤਰ ਹੈ ਤੇ ਮਦਰ ਮੈਰੀ ਆਈ ਤੇ ਉਹਦੇ ਦੋਵਾਂ ਪੈਰਾਂ ਦੇ ਹੇਠਾਂ ਉਹਨੇ ਬੁੱਕਲ ਕਰ ਉਂਜਲ ਕਰ ਦਿੱਤਾ ਤੇ ਉਹ ਤਿਪ ਤਿਪ ਕਰਕੇ ਖੂਨ ਉਹਦੇ ਉਂਜਲ ਪੈਂਦਾ ਰਿਹਾ ਜਦੋਂ ਉਂਜਲ ਕ੍ਰਾਈਸਟ ਦੇ ਖੂਨ ਨਾਲ ਭਰ ਗਿਆ ਉਹਨੇ ਆਪਣੇ ਮੂੰਹ ਤੇ ਮਲ ਕੇ she cried at the pitch of the wise no he is son of god he son of god ਉਸ ਤੋਂ ਬਾਅਦ ਜੀਸਸ ਕ੍ਰਾਈਸ ਨੂੰ ਸਲੀਪ ਤੇ ਟੰਗ ਦਿੱਤਾ ਗਿਆ ਤੇ ਉਹ ਉਹਨਾਂ ਨੇ ਕੰਪੇਅਰ ਕੀਤਾ ਕਿ ਮਾਤਾ ਗੁਜਰੀ ਦੀ ਜਿਹੜੀ ਮੋਟੀਵੇਸ਼ਨ ਸੀ ਉਹ that was no less than ਮਦਰ ਮੈਰੀ ਜੀ ਦੀ ਮੋਟੀਵੇਸ਼ਨ ਤੇ ਪ੍ਰੇਰਨਾ ਦੇ ਨਾਲ ਉਹ ਸਲੀਪ ਤੇ ਟੰਗਿਆ ਗਿਆ ਜੀਸਸ ਕ੍ਰਾਈਸ ਦੂਜਾ ਸਵਾਲ ਕਿ ਜਦੋਂ ਹਰ ਸਾਲ ਇਸ ਸਮਾਂ ਆਉਂਦਾ ਹਾਂ ਉਸ ਤੋਂ ਪਹਿਲਾਂ ਇੱਕ ਸਵਾਲ ਇਹ ਆਇਆ ਕਿ ਜਦੋਂ ਬੱਚੇ ਸ਼ਹੀਦ ਹੋਏ ਵਾਟ ਮਸ ਦੀ ਰਿਐਕਸ਼ਨ ਆਫ देयर ਮਦਰ ਦਾਦੀ ਨਾਲ ਦੀ ਇਹਨਾਂ ਦੀਆਂ ਮਾਵਾਂ ਕਿੱਥੇ ਸਨ ਉਹਨਾਂ ਦਾ ਕੀ ਰਿਐਕਸ਼ਨ ਸੀ ਤੁਸੀਂ ਹੈਰਾਨ ਹੋਵੋਗੇ ਮੈਨੂੰ ਸੱਚੀ ਉਸ ਵੇਲੇ ਤੱਕ ਨਹੀਂ ਸੀ ਪਤਾ ਕਿ ਬਾਤਾ ਜੀ ਤੋਂ ਜੀ ਪਹਿਲਾ ਜੋਤੀ ਜੋਤ ਸਮਾ ਗਏ ਸੀ ਇਹ ਮੈਂ ਬਾਅਦ ਚਾ ਕੇ ਫਿਰ ਸਾਰੀ ਖੋਜ ਕੀਤੀ ਕਿ ਉਹ ਤਾਂ 4 ਸਾਲ ਪਹਿਲਾਂ ਚੜ੍ਹਾਈ ਕਰ ਗਏ ਸਨ ਤੀਜਾ ਸਵਾਲ ਉਹਨਾਂ ਦਾ ਸੀ ਕਿ ਜਦੋਂ ਹਰ ਸਾਲ ਇਹ ਸਮਾਂ ਆਉਂਦਾ ਹੈ ਸਹਿਬਜ਼ਾਦਿਆਂ ਦੀ ਸ਼ਹਾਦਤ ਦਾ ਉਦੋਂ ਸਿੱਖ ਕੌਮ ਦੀ ਸਮੁੱਚਤਾ ਵਿੱਚ ਇੰਗੇਜਮੈਂਟ ਕਿਉਂ ਕਿਵੇਂ ਹੰਡਾਉਣੀ ਹੋਈ ਪਾਲ ਕੀ ਕਰਦੇ ਹੋ ਉਸ ਵੇਲੇ ਤੁਸੀਂ ਮੈਂ ਸੱਚ ਜਾਣਿਓ ਮੈਂ ਆਪਣੀ ਜ਼ਿੰਦਗੀ ਚ ਕਦੇ ਇੰਨਾ ਸ਼ਰਮਿੰਦਾ ਨਹੀਂ ਹੋਇਆ ਮੈਂ ਪਾਣੀ ਪਾਣੀ ਹੋ ਗਿਆ ਤੇ ਮੈਂ ਵੈਂਡੀ ਨੂੰ ਕਿਹਾ ਮੈਂ ਕੇ ਸਵਾਲਾਂ ਦਾ ਜਵਾਬ ਤੈਨੂੰ ਫੇਰ ਦਿਆਂਗਾ ਜਾਂ ਤੇਨੂੰ ਆਉਣਾ ਪਏਗਾ ਉੱਥੇ ਜਾਂ ਮੈਂ ਇੱਕ ਵਾਰ ਫੇਰ ਆਵਾਂਗਾ ਤੇ ਉਹ ਬਾਅਦ ਵਿੱਚ ਮੈਨੂੰ ਪੁੱਛਦੀ ਹੈ ਵਾਈਡਨਟ ਯੂ ਆਨਸਰ ਮਾਈ ਕੁਐਸਚਨ ਮੈਂ ਇਹ ਤੈਨੂੰ ਇਹ ਵੀ ਨਹੀਂ ਮੈਂ ਦੱਸ ਸਕਦਾ ਕਿ ਮੈਂ ਤੇਰੇ ਸਵਾਲ ਦਾ ਜਵਾਬ ਕਿਉਂ ਨਹੀਂ ਦਿੰਦਾ ਫਿਰ ਮੈਂ ਆਪਣੇ ਮਨ ਨੂੰ ਕੋਸ ਰਿਆ ਸੀ ਕਿ ਮੈਂ ਉਹਨੂੰ ਕਿਵੇਂ ਦੱਸਦਾ ਵੈਂਡੀ ਨੂੰ ਕਿ ਹੁਣ ਅਸੀਂ ਤਾਂ ਉਹਨਾਂ ਦਿਨਾਂ 'ਚ ਵਿਆਹ ਰੱਖ ਲੈਨੇ ਆ ਕੋੜਮ ਜਿਹੜੇ ਇਹਨੇ ਮਿਲਣੀਆਂ ਕਰਦੇ ਨੇ ਸ਼ਹਿਨਾਈਆਂ ਵੱਜਦੀਆਂ ਨੇ ਸ਼ਰਾਬਾਂ ਉੱਡਦੀਆਂ ਨੇ ਬੱਕਰੇ ਵੱਡੇ ਜਾਂਦੇ ਨੇ ਭੰਗੜੇ ਪੈਂਦੇ ਨੇ ਸਾਨੂੰ ਤੇ ਭੁੱਲੀ ਗਿਆ ਵੀ ਅੱਜ ਦੇ ਦਿਨ ਏਡਾ ਵੱਡਾ ਨੂਰ ਹੋਇਆ ਸੀ ਏਡਾ ਵੱਡਾ ਸਿਦਕ ਦਾ ਇਮਤਿਹਾਨ ਹੋਇਆ ਸੀ ਅਸੀਂ ਪੈਰ ਪੈਰ ਤੇ ਸਿਦਕ ਢੋਲ ਰਹੇ ਸਾਡੇ ਘਰਾਂ ਚੋਂ ਊੜਾ ਤੇ ਜੂਗਾ ਸਭ ਕੁਝ ਆ ਰਿਹਾ 300 18 ਸਾਲ 318 ਸਾਲ 2022 ਸਾਲ ਹੋ ਗਏ ਜੀਸਸ ਕ੍ਰਾਈਸ ਦੀ ਕ੍ਰੂਸਿਫਿਕੇਸ਼ਨ ਨੂੰ 1375 ਸਾਲ ਲਗਭਗ ਹੋਏ ਨੇ حضرت ਮੁਹੰਮਦ ਸਾਹਿਬ ਦੇ ਨਵਾਸਿਆਂ ਨੂੰ ਜਦੋਂ ਕੁਫਾ ਦਰਿਆ ਦੇ ਕਿਨਾਰੇ ਭੁੱਖੇ ਭਾਣੇ ਰੱਖ ਕੇ ਸ਼ਹੀਦ ਕੀਤਾ ਗਿਆ ਇਸ ਨੂੰ ਆਪਾਂ ਕਹਿੰਦੇ ਆ ਕਰਬਲਾ ਦਾ ਮੈਦਾਨ ਕਰਬਲਾ ਦਾ ਮੈਦਾਨ 1300 ਤੋਂ ਵੱਧ ਸਾਲ ਹੋ ਗਏ ਨੇ 1300 ਸਾਲ ਚ ਨਾ ਤਾਂ 2022 ਸਾਡਾਂ ਵਿੱਚ ਜੀਸਸ ਦੀ ਕ੍ਰੂਸੀਫਿਕੇਸ਼ਨ ਨੂੰ ਦੁਨੀਆ ਦੇ 크੍ਰਿਸਚੀਅਨ ਭੁੱਲੇ ਨੇ ਅੱਜ ਵੀ ਸਭ ਕੁਝ ਸੱਜਰਾ ਹੈ ਉਹਨਾਂ ਦੇ ਤਬਾਕਾ ਵਿੱਚ ਨਾ ਮੁਸਲਮਾਨ ਕਰਬਲਾ ਦੇ ਮੈਦਾਨ ਵਿੱਚ ਸ਼ਹੀਦ ਹੋਏ حضرت محمد صاحب ਦੇ ਨਵਾਸਿਆਂ ਨੂੰ ਭੁੱਲੇ ਨਹੀਂ 나 ਉਸਦਰਦ ਨੂੰ ਭੁੱਲੇ ਨਹੀਂ محرم ਦਾ ਮਹੀਨਾ اسلام ਦੇ ਕੈਲੰਡਰ ਦਾ ਪਹਿਲਾ ਮਹੀਨਾ ਇਹ ਮਹੀਨਾ ਨਹਿਤ ਅਫਸੋਸਨਾਕ ਸਮਾਂ اسلام ਦੀ ਹਿਸਟਰੀ ਵਿੱਚ ਮੰਨਿਆ ਜਾਂਦਾ ਹੈ ਕਿਉਂਕਿ ਮਹਰਮ ਵਿੱਚ ਉਹਨਾਂ ਬੱਚਿਆਂ ਦੀ ਸ਼ਹੀਦੀ ਹੋਈ ਸੀ ਔਰ ਇਸ ਮੁਹਰਰਮ ਦੇ ਮਹੀਨੇ ਵਿੱਚ ਤੁਸੀਂ ਦੇਖਿਆ ਨਾ ਟੀਵੀ ਤੇ ਲੋਕ ਛਾਤੀਆਂ ਕੁੱਟ ਰਹੇ ਹੁੰਦੇ ਨੇ ਛਾਤੀਆਂ ਕੁੱਟ-ਕੁੱਟ ਕੇ ਛਾਤੀ ਵਿੱਚੋਂ ਲਹੂ ਕੱਢ ਲੈਂਦੇ ਨੇ ਤੇ ਉਸ ਲਹੂ ਦਾ ਨਜ਼ਰਾਨਾ ਉਹ حضرت ਮੁਹੰਮਦ ਸਾਹਿਬ ਦੇ ਨਿਵਾਸੀਆਂ ਦੀ ਸ਼ਹਾਦਤ ਨੂੰ ਦਿੰਦੇ ਨੇ हसन ਤੇ ਹੁਸੈਨ ਔਰ ਮੁਸਲਮਾਨਔਰਤਾਂ ਮੁਹਰਰਮ ਦੇ ਮਹੀਨੇ ਵਿੱਚ ਸ਼ਾ ਲਿਬਾਸ ਪਹਿਨਦੀਆਂ ਹਨ ਕਾਲਾ ਲਿਬਾਸ ਪਹਿਨਦੀਆਂ ਔਰ ਸ਼ਹਾਦਤ ਵਾਲੇ ਦਿਨ ਜਿਹੜੀਆਂ ਚੂੜੀਆਂ ਉਹਨਾਂ ਨੇ ਆਪਣੀ ਬਾਹਾਂ ਵਿੱਚ ਪਾਈਆਂ ਹੁੰਦੀਆਂ ਨੇ ਉਹ ਚੂੜੀਆਂ ਭੰਨ ਦਿੰਦੀਆਂ ਨੇ ਉਹਦੇ ਨਾਲ ਜੋ ਲਹੂ ਵਹਿੰਦਾ ਉਹਨਾਂ ਦੀਆਂ ਬਾਹਾਂ ਚੋਂ ਉਹ ਵੀ ਸਮਝਦੇ ਨੇ ਕਿ ਅਸੀਂ ਵੀ ਖੂਨ ਦਾ ਨਜ਼ਰਾਨਾ ਪੇਸ਼ ਕਰ ਰਹੇ ਹਾਂ ਦੇ ਡਿਡ ਨਾਟ ਫੋਰਗੇਟ ਪਰ ਅਸੀਂ 318 ਸਾਲਾਂ ਦੀ ਸਭ ਕੁਝ ਸਵੇਟ ਦਿੱਤਾ ਅਧਿਕਾਉਂਤ ਗੋਨੀ ਹੋ ਗਈ ਹੈ ਸਾਡੀਆਂ ਦਸਤਾਰਾਂ ਗਈਆਂ ਸਾਡੇ ਜੂੜੇ ਸਾਡਾ ਸਿੱਧਕ ਕਿੱਥੀ ਤੇ ਕੀ ਬਣੂ ਸਾਡਾ ਸਿੱਧਕੋ ਹਾਰੀਆਂ ਕੌਮਾਂ ਦਾ ਕੀ ਬਣੂਗਾ ਇਹ ਅੱਜ ਸਭ ਤੋਂ ਵੱਡਾ ਸਵਾਲ ਹੈ ਜਿਹੜਾ ਹਰ ਸਿੱਖ ਨੂੰ ਜੋ ਗੁਰੂ ਮਹਾਰਾਜ ਚ ਕੀ ਤੇ ਤਰਖਦਾ ਹੈ ਦਸ ਪਾਤਸ਼ਾਹ ਜੂ ਚ ਕੀ ਤੇ ਤਰਖਦਾ ਹੈ ਧਰਮ ਵਿੱਚ ਕੀ ਤੇ ਤਰਖਦਾ ਹੈ ਅੱਜ ਆਪਣੇ ਆਪਣੇ ਮਨ ਨੂੰ ਟਟੋਲਣ ਦਾ ਸਮਾਂ ਹੈ ਆਪਣੇ ਘਰਾਂ ਨੂੰ ਦੇਖਣ ਦਾ ਸਮਾਂ ਹੈ ਐਸਾ ਨਾ ਹੋਵੇ ਕਿ ਅਸੀਂ ਕੱਲ ਨੂੰ ਕੋਈ ਵੀ ਜਿਹੜੇ ਘਰਾਂ ਦੀ ਦਾਸਤਾਨ ਬਣ ਜਾਈਏ